ਮਾਫੀ ਮੰਗੋ, ਮਾਫੀ ਮੰਗੋ।
Amit Shah ਮਾਫੀ ਮੰਗੋ।
ਮਾਫੀ ਮੰਗੋ, ਮਾਫੀ ਮੰਗੋ।
bjp sarkar ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
bjp sarkar ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੇ ਸਾਡੇ ਲਈ ਸਾਰਿਆਂ ਲਈ ਜਿਹੜੀ ਆ ਬਹੁਤ ਹੀ ਮਾਣ ਦੀ ਗੱਲ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ, ਜਿਹੜੇ ਕਿ ਸਾਡੇ ਭਾਰਤ ਰਤਨ ਜਿਨ੍ਹਾਂ ਨੂੰ ਅਵਾਰਡ ਮਿਲਿਆ ਤੇ ਭਾਰਤ ਦੇ ਵਿੱਚ ਜਿਹੜੇ ਪੈਦਾ ਹੋਏ ਔਰ ਉਹਨਾਂ ਨੇ ਭਾਰਤ ਦੇਸ਼ ਦਾ ਨਾਮ ਜਿਹੜਾ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ ਹੈ। ਸਾਰੀਆਂ ਕੰਟਰੀਆਂ ਦੇ ਵਿੱਚ ਜਿਹੜਾ ਬਾਬਾ ਸਾਹਿਬ ਦਾ ਨਾਮ ਤੇ ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾਂਦਾ ਹੈ, ਠੀਕ ਹੈ। ਤੇ ਪਰ ਭਾਰਤ ਦੇਸ਼ ਦੀ ਸਰਕਾਰ ਜਿਨ੍ਹਾਂ ਨੂੰ ਉਹਨਾਂ ਦਾ ਦਿਨ ਰਾਤ 24 ਘੰਟੇ 'ਚ 24,000 ਵਾਰ, 24 ਕਰੋੜ ਵਾਰ ਨਾਮ ਲੈਣਾ ਚਾਹੀਦਾ ਆ, ਕੋਈ ਇੱਕ ਅੱਧੀ ਵਾਰ ਨਹੀਂ ਨਾਮ ਲੈਣਾ ਚਾਹੀਦਾ। ਪਰ ਭਾਰਤ ਦੇ ਵਿੱਚ ਜਿਹੜੀ ਇਹਨਾਂ ਦੀ ਜਿਹੜਾ ਮਾਨ ਸਨਮਾਨ ਜਿਹੜਾ ਉਹਨਾਂ ਬਣਦਾ ਜਿਹੜਾ ਨਹੀਂ ਦਿੱਤਾ ਜਾਂਦਾ। ਸਮੇਂ ਦੀਆਂ ਸਰਕਾਰਾਂ Amit Shah ਵੱਲੋਂ ਜਿਹੜਾ ਸਾਡੇ ਬਾਬਾ ਸਾਹਿਬ ਬਾਰੇ ਕਿਹਾ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਅੰਬੇਦਕਰ, ਅੰਬੇਦਕਰ ਤੇ ਇੱਕ ਫੈਸ਼ਨ ਹੋ ਗਿਆ ਆ ਕਿ ਜੇ ਇੰਨਾ ਨਾਮ ਕਿਸੇ ਭਗਵਾਨ ਦਾ ਲਿਆ ਹੁੰਦਾ ਤਾਂ ਸਾਨੂੰ ਜਿਹੜਾ ਸਵਰਗ ਮਿਲ ਜਾਣਾ ਸੀਗਾ। ਤੇ ਸਵਰਗ ਅਸੀਂ ਬਹੁਤ ਭਗਵਾਨ ਦਾ ਲਿਆ, Amit Shah ਜੀ ਨਾਮ ਲਿਆ, ਤੁਸੀਂ ਕਿਹੜੇ ਭਗਵਾਨ ਦਾ ਨਾਮ ਕਰਦੇ ਆ? ਸਾਨੂੰ ਦੱਸੋ ਕਿਹੜੇ ਭਗਵਾਨ ਆ ਜਿਹੜਾ ਸਾਨੂੰ ਸਵਰਗ ਦਿਖਾ ਸਕਦਾ? ਜਿਸ ਸਮਾਜ ਵਿੱਚੋਂ, ਜਿਸ ਵਰਗ ਵਿੱਚੋਂ ਅਸੀਂ ਆ ਜਿੰਨੇ ਖੜੇ ਲੋਕ ਹੈਗੇ ਆ, ਆਏ ਆ, ਖਾਸ ਕਰਕੇ ਜਿਹੜਾ ਮਹਿਲਾ ਵਰਗ ਆ, ਉਹਨਾਂ ਦਾ ਜੇ ਕੋਈ ਭਗਵਾਨ ਬਣਿਆ ਤਾਂ ਉਹ ਸਿਰਫ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਬਣੇ ਆ। ਉਹਨਾਂ ਤੋਂ ਇਲਾਵਾ ਉਹਨਾਂ ਦੇ ਕਿਸੇ ਮਾਨ ਸਨਮਾਨ ਦੀ ਔਰਤਾਂ ਦੇ ਲਈ ਬਚਪਨ ਤੋਂ ਲੈ ਕੇ ਇੱਕ ਇਨਸਾਨ ਨੇ ਆਪਣੇ ਜੀਵਨ ਦੇ ਅੰਤ ਤੱਕ ਗਰੀਬ ਲੋਕਾਂ ਦੇ, ਹਰ ਇਨਸਾਨ ਦੇ, ਹਰ ਵਰਗ ਦੇ ਜਿਹੜੇ ਹੱਕਾਂ ਅਧਿਕਾਰਾਂ ਦੀ ਗੱਲ ਕੀਤੀ ਆ, ਉਹ ਕੋਈ ਭਗਵਾਨ ਨਹੀਂ ਸੀ, ਉਹ ਇੱਕ ਇਨਸਾਨ ਸੀ, ਕਿਉਂਕਿ ਉਹਨੂੰ ਮਹਿਸੂਸ ਹੁੰਦਾ ਸੀ ਜਦੋਂ ਇੱਕ ਇਨਸਾਨ ਦੇ ਨਾਲ ਧੱਕਾ ਹੁੰਦਾ ਆ ਤੇ ਉਦੋਂ ਫਿਰ ਕੀ ਹੁੰਦਾ ਆ। ਜੇ ਹੁਣ ਭਗਵਾਨ ਦੀ ਗੱਲ ਕਰੀਏ ਤੇ ਦੇਸ਼ ਦੇ ਰਾਸ਼ਟਰਪਤੀ ਦੀ ਜਿਹੜੀ ਵਾਈਫ ਆ, ਉਹਨੂੰ ਵੀ ਜਿਹੜੇ ਮੰਦਿਰ ਦੇ ਵਿੱਚ, ਪੁਸ਼ਕਰ ਦੇ ਮੰਦਿਰ ਦੇ ਵਿੱਚ ਵੜਨ ਨਹੀਂ ਸੀ ਦਿੱਤਾ। ਇਹ ਭਾਰਤ ਦੇ ਇਤਿਹਾਸ ਦੇ ਵਿੱਚ ਇਹ ਘਟਨਾ ਦਰਜ ਹੋ ਚੁੱਕੀ ਆ। Amit Shah ਜੀ, ਇਹ ਜਿਹੜੀ ਘਟਨਾ ਭਾਰਤ ਦੇ ਇਤਿਹਾਸ ਵਿੱਚ ਦਰਜ ਹੋ ਚੁੱਕੀ ਆ ਕਿ ਦੇਸ਼ ਦਾ ਜਿਹੜਾ ਰਾਸ਼ਟਰਪਤੀ ਸੀ, ਉਸਦੀ ਵਾਈਫ ਨੂੰ ਪੁਸ਼ਕਰ ਦੇ ਮੰਦਿਰ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ ਸੀਗਾ। ਪਰ ਕਿਸੇ ਜਿਹੜੇ ਭਗਵਾਨ ਨੂੰ ਮਿਲਣ ਗਈ ਸੀ, ਉਸ ਭਗਵਾਨ ਨੇ ਉਹਨੂੰ ਇਹ ਨਹੀਂ ਕਿਹਾ ਕਿ ਇਹਨੂੰ ਆਉਣ ਦਿਓ ਅੰਦਰ, ਇਹ ਮੇਰੀ ਬੇਟੀ ਆ, ਮੇਰੀ ਉਪਾਸਕ ਆ, ਇਹਨੂੰ ਅੰਦਰ ਆਉਣ ਦਿਓ, ਇਹ ਮੇਰਾ ਮਾਨ ਸਨਮਾਨ ਵਧਾਉਣ ਲਈ, ਮੈਨੂੰ ਸਲਾਮ ਕਰਨ ਲਈ, ਮੈਨੂੰ ਮੱਥਾ ਟੇਕਣ ਲਈ ਆਈ ਆ, ਇਹਨੂੰ ਅੰਦਰ ਵੜਨ ਦਿਓ। ਪਰ ਕਿਸੇ ਵੀ ਭਗਵਾਨ ਨੇ ਉਸ ਰਾਸ਼ਟਰਪਤੀ ਦੀ ਵਾਈਫ ਤੱਕ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ। ਤੇ ਅੱਜ ਤੱਕ ਵੀ ਜਿਹੜੀਆਂ ਮਹਿਲਾਵਾਂ ਦੇ ਨਾਲ ਕਿੰਨੇ ਅਤਿਆਚਾਰ ਹੁੰਦੇ, ਧਾਰਮਿਕ ਸਥਾਨਾਂ ਤੇ ਮੰਦਿਰਾਂ ਦੇ ਵਿੱਚ ਵੀ ਹੁੰਦੇ ਆ ਅਤਿਆਚਾਰ। ਕਿਸੇ ਭਗਵਾਨ ਨੇ ਅੱਜ ਤੱਕ ਨਾ ਕਿਸੇ ਔਰਤ ਦੀ, ਨਾ ਜਿਹੜੇ ਬੰਦੇ ਨੇ ਧੱਕੇਸ਼ਾਹੀ ਹੋਈ ਹੈ, ਨਾ ਅੱਜ ਤੱਕ ਕਦੇ ਗਵਾਹੀ ਦਿੱਤੀ ਹੈ, ਨਾ ਆਉਣ ਵਾਲੇ ਟਾਈਮ ਦੇ ਵਿੱਚ ਦੇਣੀ ਆ। ਤੁਸੀਂ ਦੱਸੋ ਕਿਹੜੇ ਭਗਵਾਨ ਦਾ? ਸਾਡਾ ਇੱਕੋ ਹੀ ਇੱਕ ਭਗਵਾਨ ਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ, ਜਿਹਦਾ ਇਤਿਹਾਸ ਦੇ ਵਿੱਚ ਦਰਜ ਹੋ ਚੁੱਕਾ ਆ ਕਿ ਇਹਨੇ ਸਾਡੇ ਦੇ ਲਈ, ਸਾਡੇ ਹੱਕਾਂ ਅਧਿਕਾਰਾਂ ਲਈ, ਸਾਡੇ ਮਾਨ ਸਨਮਾਨ ਲਈ ਜਿਹੜਾ ਕੀ ਕੀ ਕੀਤਾ ਆ, ਠੀਕ ਆ। ਇਹ ਇੱਕ ਫੈਸ਼ਨ ਨਹੀਂ ਹੈਗਾ, ਇਹ ਇੱਕ ਜਨੂੰਨ ਆ।
ਜਨੂਨ ਹੈ ਸਾਡੇ ਲੋਕਾਂ ਦਾ। ਤੁਸੀਂ ਵੀ ਪੜੋ ਬਾਬਾ ਸਾਹਿਬ ਨੂੰ, ਤੁਹਾਨੂੰ ਪਤਾ ਲੱਗੇ। ਤੇ ਸਾਨੂੰ ਕੋਈ ਨਹੀਂ, ਇਹਦੇ Amit Shah ਨੂੰ ਜਿਹੜੀ ਆ ਮਾਫੀ ਮੰਗਣੀ ਚਾਹੀਦੀ ਆ। ਤੇ ਬਾਬਾ ਸਾਹਿਬ ਦੇ ਜਿਹੜੇ ਅੱਜ ਤੱਕ ਤੁਹਾਡੇ ਜਿੰਦਾ ਰਹਿੰਦੇ ਹੋਏ ਬਾਬਾ ਸਾਹਿਬ ਦੇ ਜਿਹੜੇ ਬੁੱਤਾਂ ਨੂੰ ਤੋੜਿਆ ਜਾਂਦਾ ਆ, ਔਰ ਕਿੰਨੇ ਬੱਚੇ ਸਾਡੇ ਅੱਜ ਤੱਕ ਜਿਹੜੇ ਪਾਣੀ ਦੇ ਪਿਆਸੇ। ਉਹ ਇੰਦਰ ਮੇਘਵਾਲ ਇੱਕ ਬੱਚਾ ਸੀਗਾ ਜਿਹੜੇ ਇੱਕ ਉਹਨੇ ਉੱਚੀ ਜਾਤ ਦੇ ਘੜੇ ਨੂੰ, ਅੱਜ ਦੀ ਸਦੀ ਦੀ ਗੱਲ ਦੱਸਦੀ ਹਾਂ, ਅੱਜ ਦੇ ਯੁੱਗ ਦੀ ਗੱਲ, ਇੱਕ ਘੜੇ ਨੂੰ ਹੱਥ ਜਿਹੜਾ ਲਾ ਦਿੱਤਾ ਤੇ ਉਹ ਜਿਹੜਾ ਘੜਾ ਆ, ਉਹ ਬੱਚੇ ਨੂੰ ਇੱਕ ਘੜੇ ਨੂੰ, ਉੱਚੀ ਜਾਤ ਦੇ ਬੰਦੇ ਦੇ ਘੜੇ ਨੂੰ ਹੱਥ ਲਾਣ ਕਰਕੇ ਉਹ ਇੱਕ ਵਿਦਿਆਰਥੀ ਜਿਹੜਾ ਛੋਟਾ ਜਿਹਾ ਬੱਚਾ ਪੜ੍ਹਦਾ ਸੀਗਾ, ਉਹਨੂੰ ਮਾਰ ਦਿੱਤਾ ਗਿਆ ਸੀ। ਇਹ ਭਾਰਤ ਦੇਸ਼ ਦੀ ਜਿਹੜੀ ਇਹ ਮਹਾਨਤਾ ਆ। ਤੁਹਾਡੇ ਵਰਗੇ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਤੇ ਸ਼ਰਮ ਕਰਨ ਦੀ ਲੋੜ ਆ। ਬੀਜੇਪੀ ਦੀ ਸਰਕਾਰ ਨੂੰ ਖਾਸ ਕਰਕੇ ਸ਼ਰਮ ਕਰਨ ਦੀ ਲੋੜ ਆ। ਥੋੜੀ ਬਹੁਤੀ ਸ਼ਰਮ ਕਰੋ ਤੇ ਹੋਸ਼ ਦੇ ਵਿੱਚ ਆਓ, ਹੋਸ਼ ਦੇ ਵਿੱਚ ਆਓ, ਪੜ੍ਹੋ ਲਿਖੋ। ਉੱਦਾਂ ਤਾਂ ਤੁਹਾਡੀ ਸਰਕਾਰ ਹੀ ਸਾਰੀ ਅਨਪੜ੍ਹਾਂ ਦੀ, ਇਹਦੇ ਵਿੱਚ ਵੀ ਕੋਈ ਨਹੀਂ, ਕਿਉਂਕਿ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਤੱਕ ਆਪਣੀ ਸਟੱਡੀ ਜਿਹੜੀ ਪੜ੍ਹਾਈ ਆ ਉਹ ਸਾਬਤ ਨਹੀਂ ਕਰ ਸਕਿਆ, ਸਾਬਤ ਨਹੀਂ ਕਰ ਸਕਿਆ। ਜੇ ਹੁਣ ਵੀ ਤੇਰੇ ਕੋਲ ਕੋਈ ਨਹੀਂ, ਬੁੜਾ ਬੰਦਾ ਵੀ ਪੜ੍ਹ ਸਕਦਾ ਹੈ। ਪੜ੍ਹਾਈ ਲਿਖਾਈ ਕਰ ਤਾਂ ਕਿ ਤੈਨੂੰ ਪਤਾ ਲੱਗੇ ਕਿ ਕੋਈ ਭਗਵਾਨ ਅੱਜ ਤੱਕ ਕਿਸੇ ਦਾ ਸਾਥ ਦੇਣ ਲਈ ਆਇਆ ਨਹੀਂ। ਜਿਹੜੀ ਭਗਵਾਨ ਦੀ ਲੜਾਈ ਵੀ ਅਦਾਲਤਾਂ ਦੇ ਵਿੱਚ ਲੜੀ ਗਈ ਆ, ਉਹ ਇਸ ਇਨਸਾਨ ਦੇ ਬਣਾਏ ਸੰਵਿਧਾਨ ਦੀ ਵਜ੍ਹਾ ਦੇ ਨਾਲ, ਇਸ ਇਨਸਾਨ ਦੇ ਬਣਾਏ ਕਾਨੂੰਨ ਦੀ ਵਜ੍ਹਾ ਦੇ ਨਾਲ ਲੜੀ ਗਈ ਆ। ਸੋ Amit Shah ਮਾਫੀ ਮੰਗੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਮਰ ਰਹੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।